ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਵੇਰੇ ਸਵੇਰੇ ਪਿੱਪਲ ਦੇ ਹੇਠਾਂ ਬੈਠੇ ਸਨ। ਮੱਝਾਂ, ਘੋੜੀਆਂ ਅਤੇ ਗਊਆਂ ਬਹੁਤ ਭੁੱਖੀਆਂ ਸਨ। ਜਦ ਸਾਰੀਆਂ ਚਾਰੇ ਤੋਂ ਬਗੈਰ ਵੇਖੀਆਂ ਤਾਂ ਕਮਲਾ ਨਾਂ ਦਾ ਉਹਨਾਂ ਦਾ ਇੱਕ ਸੇਵਕ ਸੀ, ਉਹਨੂੰ ਬੁਲਾ ਕੇ ਗੁਰੂ ਜੀ ਨੇ ਕਿਹਾ, ਸਾਰੇ ਪਸ਼ੂ ਭੁੱਖੇ ਹਨ, ਖੇਤਾਂ ਵਿੱਚ ਜਾ ਕੇ ਪੱਠੇ ਲਿਆ। ਗੁਰੂ ਜੀ ਦਾ ਹੁਕਮ ਮੰਨ ਕੇ ਉਹ ਖੇਤਾਂ ਵੱਲ ਚੱਲ ਪਿਆ, ਜਿੱਥੇ ਉਸਨੇ ਪਹਿਲਾਂ ਬਹੁਤ ਘਾਹ ਵੇਖਿਆ ਸੀ। ਉਸ ਸਮੇਂ ਜੋਗੀਆਂ ਦਾ ਭੇਸ ਧਾਰ ਕੇ ਬ੍ਰਹਮਾਂ, ਸ਼ਿਵਜੀ ਅਤੇ ਇੰਦਰ ਦੇਵਤੇ ਤਿੰਨੇ ਇਕੱਠੇ ਹੋ ਕੇ ਆ ਗਏ। ਉਹਨਾਂ ਨੇ ਕਮਲੇ ਨੂੰ ਬਾਹਰ ਵੱਲ ਜਾਂਦੇ ਵੇਖਿਆ ਤਾਂ ਉੱਚੀ ਆਵਾਜ਼ ਦੇ ਕੇ ਉਸ ਦਾ ਨਾਂ ਲੈ ਕੇ ਉਸ ਨੂੰ ਬੁਲਾਇਆ। ਜਦੋਂ ਕਮਲਾ ਨੇੜੇ ਆਇਆ ਤਾਂ ਬਚਨ ਕੀਤਾ, ਤੂੰ ਸਾਡਾ ਇੱਕ ਕੰਮ ਕਰ, ਇਹ ਭਭੂਤੀ ਆਪਣੇ ਹੱਥ ਵਿੱਚ ਫੜ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਲੈ ਜਾ। ਤੂੰ ਜਾ ਕੇ ਜਦ ਇਹ ਭਭੂਤੀ ਉਹਨਾਂ ਨੂੰ ਦਿਖਾਏਗਾ ਤਦ ਗੁਰੂ ਜੀ ਉਸ ਵਕਤ ਕੁਝ ਉੱਤਰ ਦੇਣਗੇ। ਉੱਤਰ ਸੁਣ ਕੇ ਸਾਨੂੰ ਆ ਕੇ ਦੱਸਣਾ। ਹੁਣ ਜਾਓ, ਦੇਰ ਨਾ ਕਰੋ। ਕਮਲੇ ਨੇ ਜਦ ਉਹਨਾਂ ਦਾ ਸਰੂਪ ਵੇਖਿਆ ਤਾਂ ਉਹ ਬਹੁਤ ਸ਼ੋਭਾ ਪਾ ਰਹੇ ਸਨ। ਕਮਲਾ ਮਨ ਵਿੱਚ ਬੜਾ ਹੈਰਾਨ ਹੋਇਆ, ਪਹਿਚਾਣੇ ਨਹੀਂ ਜਾਂਦੇ ਸੀ ਕਿ ਉਹ ਦੇਵਤਾ ਹਨ ਕਿ ਮਨੁੱਖ। ਜਦ ਵਾਪਸ ਤੁਰਨ ਲੱਗਾ ਤਾਂ ਦਿਲ ਵਿੱਚ ਵਿਚਾਰ ਆਇਆ ਤੇ ਸਮਝ ਕੇ ਉਹਨਾਂ ਨੂੰ ਕਹਿਣ ਲੱਗਾ, ਗੁਰੂ ਜੀ ਦੀ ਮੈਨੂੰ ਇਹ ਆਗਿਆ ਹੈ ਕਿ ਮੈਂ ਘਾਹ ਦੀ ਪੰਡ ਲੈ ਕੇ ਆਵਾਂ, ਇਸ ਲਈ ਵਾਪਸ ਮੈਂ ਤਾਂ ਹੀ ਜਾਵਾਂਗਾ ਜਦ ਮੇਰੇ ਕੋਲ ਘਾਹ ਦੀ ਪੰਡ ਹੋ ਗਈ। ਮੈਨੂੰ ਸਿਰਫ 2 ਘੜੀਆਂ ਦਾ ਸਮਾਂ ਲੱਗਣਾ ਹੈ, ਫਿਰ ਮੈਂ ਤੁਹਾਡਾ ਸੁਨੇਹਾ ਦੇਵਾਂਗਾ। ਤਦ ਇੰਦਰ ਦੇਵਤੇ ਨੇ ਉੱਠ ਕੇ ਇਸ ਤਰ੍ਹਾਂ ਕੀਤਾ ਕਿ ਇੱਕ ਮੁੱਠੀ ਭਰ ਘਾਹ ਤੋਂ ਘਾਹ ਦੀ ਪੰਡ ਬਣਾ ਦਿੱਤੀ ਤੇ ਕਮਲੇ ਦੇ ਸਿਰ ਉੱਤੇ ਚੁਕਾ ਕੇ ਅੰਦਰ ਭੇਜ ਦਿੱਤਾ। ਕਮਲਾ ਦਿਲ ਵਿੱਚ ਬੜਾ ਹੈਰਾਨ ਹੋਇਆ, ਐਡੀ ਵੱਡੀ ਕਰਾਮਾਤ ਤੇ ਚਿਹਰਿਆਂ ਦਾ ਤੇਜ, ਉਹਨਾਂ ਦਾ ਭੇਦ ਨਹੀਂ ਸੀ ਜਾਣਿਆ ਜਾ ਸਕਦਾ।
ਤਦ ਕਮਲਾ ਘਰ ਵਿੱਚ ਫੌਰਨ ਆ ਗਿਆ। ਜਦੋਂ ਘਰ ਆ ਗਿਆ ਤਾਂ ਗੁਰੂ ਜੀ ਨੇ ਵੇਖ ਕੇ ਪੁੱਛਿਆ, ਕਮਲੇ, ਐਨੀ ਛੇਤੀ ਘਾਹ ਲਿਆਇਆ ਹੈ? ਕਿਤੇ ਕਿਸੇ ਦੀ ਚੋਰੀ ਕਰਕੇ ਤਾਂ ਨਹੀਂ ਲਿਆਇਆ ਹੈ? ਜੇ ਵਲ ਛਲ ਕਰਕੇ ਕਿਸੇ ਪਰਾਏ ਦਾ ਘਾਹ ਲਿਆਂਦਾ ਹੈ ਤਾਂ ਘਰ ਵਿੱਚ ਅੱਗੇ ਨਾ ਜਾਓ, ਸਾਡੀਆਂ ਮੱਝਾਂ ਨੂੰ ਨਾ ਖਵਾ ਦੇਈਂ, ਉੱਥੇ ਹੀ ਰੱਖ ਆ ਜਿੱਥੋਂ ਤੂੰ ਲਿਆਂਦਾ ਹੈ। ਕਮਲਾ ਹੱਥ ਜੋੜ ਕੇ ਬੋਲਿਆ, ਮੈਂ ਚੋਰੀ ਕਰਕੇ ਨਹੀਂ ਲਿਆਂਦਾ ਮਹਾਰਾਜ, ਜਿਵੇਂ ਮੈਨੂੰ ਪ੍ਰਾਪਤ ਹੋਇਆ ਹੈ ਉਸ ਬਾਰੇ ਤੁਸੀਂ ਸੁਣੋ। ਤਿੰਨ ਜੋਗੀ ਬਾਹਰ ਬੈਠੇ ਹਨ, ਮੈਂ ਦੇਖੇ ਹਨ ਕਿ ਉਹ ਬੜੇ ਕਰਾਮਾਤੀ ਹਨ। ਉਹਨਾਂ ਨੇ ਇੱਕ ਮੁੱਠੀ ਵਿੱਚ ਘਾਹ ਲੈ ਕੇ ਇੱਕ ਪੰਡ ਘਾਹ ਦੀ ਬਣਾ ਕੇ ਮੇਰੇ ਸਿਰ ਤੇ ਚੁਕਾ ਦਿੱਤੀ। ਤੁਹਾਨੂੰ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ। ਇਹ ਕਹਿ ਕੇ ਕੱਪੜੇ ਵਿੱਚ ਬੰਨ੍ਹੀ ਗੰਢ ਖੋਲ੍ਹ ਲਈ। ਜਦ ਵਿਭੂਤੀ ਗੁਰੂ ਜੀ ਦੇ ਹੱਥ ਵਿੱਚ ਦਿੱਤੀ ਤਾਂ ਗੁਰੂ ਜੀ ਨੇ ਸ਼ਿਵ ਜੀ ਦੇ ਹੱਥਾਂ ਦੀ ਦਿੱਤੀ ਵਿਭੂਤੀ ਪਹਿਚਾਣ ਲਈ ਕਿ ਕਮਲਾ ਸਾਡਾ ਸੁਨੇਹਾ ਲੈ ਕੇ ਆਇਆ ਹੈ। ਗੁਰੂ ਜੀ ਨੇ ਤਿੰਨ ਵਾਰ ਇਸ ਤਰ੍ਹਾਂ ਕਿਹਾ, ਫਿਰ ਮੁਖ ਤੋਂ ਬਚਨ ਕੀਤਾ, ਕਮਲੇ, ਸਧਾਰਨ ਨਾਮੀ ਸਿੱਖ ਦੇ ਘਰ ਜਾਓ, ਉਸ ਨੂੰ ਸਾਡੇ ਕੋਲ ਬੁਲਾ ਕੇ ਲਿਆ। ਆਗਿਆ ਲੈ ਕੇ ਕਮਲਾ ਚਲਾ ਗਿਆ। ਗੁਰੂ ਪਿਆਰਿਓ, ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਬਾਅਦ ਸਧਾਰਨ ਹੀ ਗੁਰੂ ਜੀ ਦੀ ਸੇਵਾ ਕਰਦਾ ਸੀ। ਸਾਰੇ ਵਸਤਰ ਉਹੀ ਸਾਫ਼ ਕਰਦਾ ਸੀ। ਚਰਨ ਧੋ ਕੇ ਦਿਲ ਵਿੱਚ ਬਹੁਤ ਖੁਸ਼ ਹੁੰਦਾ ਸੀ। ਜਿਹੜੀ ਇੱਧਰ ਉੱਧਰ ਦੀ ਸੇਵਾ ਸੀ ਉਹ ਸਦਾ ਪ੍ਰੀਤ ਨਾਲ ਹੀ ਕਰਦਾ ਸੀ। ਸਧਾਰਨ ਨੂੰ ਘਰ ਤੋਂ ਬੁਲਾ ਕੇ ਆਪਣੇ ਨਾਲ ਲੈ ਲਿਆ। ਗੁਰੂ ਜੀ ਬੜੇ ਉਤਸ਼ਾਹ ਨਾਲ ਬਾਹਰ ਗਏ, ਹੋਰ ਸਾਰੇ ਸੇਵਕ ਪਿੱਛੇ ਮੋੜ ਦਿੱਤੇ। ਆਪ ਗੁਰੂ ਜੀ ਉਸ ਥਾਂ ਪਹੁੰਚ ਗਏ। ਸਧਾਰਨ ਨੂੰ ਕਾਫੀ ਦੂਰ ਬਿਠਾ ਦਿੱਤਾ। ਆਪ ਗੁਰੂ ਜੀ ਉਹਨਾਂ ਤਿੰਨਾਂ ਨੂੰ ਜਾ ਮਿਲੇ। ਜੈ ਸਤ ਚਿਤ ਆਨੰਦ ਹੋਵੇ। ਇਹ ਕਹਿ ਕੇ ਤਿੰਨੇ ਜੋਗੀ ਪਰਮ ਸੁਖ ਪਾ ਕੇ ਉੱਠੇ। ਗੁਰੂ ਜੀ ਦਾ ਸਰੂਪ ਵੇਖ ਕੇ ਬਹੁਤ ਖੁਸ਼ ਹੋਏ। ਕਮਲ ਨੈਣ ਪ੍ਰਫੁੱਲਿਤ ਹੋਏ, ਬਹੁਤ ਸ਼ੋਭਾ ਪਾ ਰਹੇ ਸਨ। ਫਿਰ ਬੜੇ ਪ੍ਰੇਮ ਨਾਲ ਉਸਤਤ ਕੀਤੀ। ਮਨ ਵਚਨ ਕਰਮ ਕਰਕੇ ਉਹਨਾਂ ਨੇ ਉਸਤਤ ਕੀਤੀ, ਹੇ ਪ੍ਰਭੂ ਜੀ, ਤੁਸੀਂ ਸਦਾ ਸੁੰਦਰ ਸੁੱਖਾਂ ਦਾ ਘਰ ਹੋ।
ਮੁਕਤੀ ਦਾਤੇ ਅਤੇ ਸਭ ਲੋਕਾਂ ਦੇ ਸੁਆਮੀ ਹੋ। ਦੁੱਖ ਨਾਸ਼ਕ ਤਲਵਾਰ ਵਰਗੇ ਤਿੱਖੇ ਤੁਹਾਡੇ ਬਚਨ ਹਨ। ਸੰਸਾਰ ਨੂੰ ਜਨਮ ਦੇਣ ਵਾਲੇ, ਪਾਲਣ ਵਾਲੇ ਅਤੇ ਨਾਸ਼ ਕਰਤਾ ਹੋ। ਤੁਹਾਡੀ ਸਦਾ ਹੀ ਜੈ ਹੋਵੇ। ਤੁਸੀਂ ਹੀ ਪਹਿਲਾਂ ਬਾਵਨ ਰੂਪ ਸਰੀਰ ਧਾਰਨ ਕੀਤਾ ਸੀ। ਰਾਮ ਬਣ ਕੇ ਤੁਸੀਂ ਰਾਵਣ ਦੈਤ ਨੂੰ ਮਾਰਿਆ ਸੀ, ਫਿਰ ਕ੍ਰਿਸ਼ਨ ਜੀ ਬਣ ਕੇ ਕੰਸ ਨੂੰ ਮਾਰਿਆ। ਕਲਯੁਗ ਵਿੱਚ ਤੁਹਾਡਾ ਨਾਂ ਨਾਨਕ ਪਿਆ ਹੈ। ਤੁਹਾਡੇ ਹਜ਼ਾਰਾਂ ਸਿਰ ਹਨ, ਪਰ ਤੁਹਾਡਾ ਇੱਕ ਵੀ ਸਿਰ ਨਹੀਂ। ਤੁਹਾਡੇ ਅਨੇਕਾਂ ਹੱਥ ਪੈਰ ਹਨ, ਪਰ ਤੁਹਾਡਾ ਇੱਕ ਵੀ ਹੱਥ ਪੈਰ ਨਹੀਂ। ਤੁਹਾਡੀਆਂ ਬੇਅੰਤ ਅੱਖਾਂ ਹਨ, ਪਰ ਕੋਈ ਵੀ ਤੁਹਾਡੀ ਅੱਖ ਨਹੀਂ ਹੈ। ਤੁਹਾਡੇ ਬਹੁਤ ਸਰੂਪ ਹਨ, ਪਰ ਤੁਹਾਡਾ ਇੱਕ ਵੀ ਸਰੂਪ ਨਹੀਂ ਹੈ। ਤੁਹਾਡੇ ਜਗਤ ਵਿੱਚ ਹਜ਼ਾਰਾਂ ਨਾਮ ਹਨ, ਪਰ ਤੁਸੀਂ ਅਨਾਮ ਹੋ। ਤੁਹਾਡੇ ਬਹੁਤ ਕੰਨ ਹਨ, ਪਰ ਤੁਸੀਂ ਬਿਨਾਂ ਕੰਨਾਂ ਤੋਂ ਹੋ। ਇਹ ਸਾਰਾ ਬ੍ਰਹਮੰਡ ਹੀ ਤੁਹਾਡਾ ਸਰੂਪ ਹੈ। ਚੰਦ ਸੂਰਜ ਤੁਹਾਡੇ ਦੋ ਨੈਣ ਹਨ। 18 ਭਾਰ ਬ੍ਰਹਸਪਤੀ ਜੋ ਹੈ, ਆਪ ਜੀ ਦੀ ਰੁਮਾਵਲੀ ਹੈ। ਸਮੁੰਦਰ ਤੁਹਾਡਾ ਪੇਟ ਹੈ ਤੇ ਨਦੀਆਂ ਨਾੜਾਂ ਹਨ। ਅਗਨੀ ਤੁਹਾਡਾ ਮੂੰਹ ਹੈ ਅਤੇ ਜਮ ਦਾੜਾ ਹੈ। ਲੋਕਪਤੀ ਤੁਹਾਡੀਆਂ ਭੁਜਾ ਸਮਝੀਏ। ਸਭ ਲੋਕ ਤੁਹਾਡਾ ਸਿਰ ਹੈ ਤੇ ਪਤਾਲ ਪੈਰ ਹਨ। ਵਿਚਲਾ ਅੰਗ ਭਾਵ ਲੱਖ ਧਰਤੀ ਹੈ। ਗਿਆਨ ਦਾ ਕਥਨ ਬਚਨ ਹਨ। ਧਰਮ ਸਾਹਮਣਾ ਭਾਗ ਹੈ ਅਤੇ ਅਧਰਮ ਪਿਛਲਾ ਭਾਗ ਹੈ। ਪਰ ਵੱਡੇ ਕਾਲ ਹਨ। ਵਾਯੂ ਸਵਾਸ ਹੈ। ਹੇ ਪ੍ਰਭੂ ਜੀ, ਤੁਹਾਡਾ ਰੂਪ ਚਰ ਅਤੇ ਅਚਰ ਸਾਰੇ ਹਨ। ਜਿਹੜਾ ਵੀ ਮਨੁੱਖ ਆਪ ਬਾਰੇ ਧਿਆਨ ਧਰਦਾ ਹੈ, ਉਹ ਮਨੁੱਖ ਭਵ ਸਾਗਰ ਵਿੱਚ ਨਹੀਂ ਪੈਂਦਾ। ਉਸ ਦੀ ਮੁਕਤੀ ਹੁੰਦੀ ਹੈ ਅਤੇ ਸਾਰੇ ਬੰਧਨਾਂ ਦਾ ਨਾਸ ਹੁੰਦਾ ਹੈ। ਸਭ ਤਰ੍ਹਾਂ ਨਾਲ ਤੁਸੀਂ ਨਿਰਲੇਪ ਰਹਿੰਦੇ ਹੋ। ਆਪਣੇ ਸੇਵਕਾਂ ਦੀ ਅਗਿਆਨਤਾ ਦਾ ਨਾਸ਼ ਕਰਦੇ ਹੋ। ਸਾਡੀ ਤੁਹਾਡੇ ਚਰਨਾਂ ਤੇ ਵੰਦਨਾ ਹੈ। ਤੁਸੀਂ ਇੱਕ ਰਸ ਗਿਆਨ ਦੇ ਭੰਡਾਰ ਹੋ ਅਤੇ ਪਖੰਡਾਂ ਦਾ ਨਾਸ਼ ਕਰਨ ਵਾਲੇ ਹੋ। ਇਸ ਤਰ੍ਹਾਂ ਸੁੰਦਰ ਵਡਿਆਈ ਕੀਤੀ। ਫਿਰ ਬ੍ਰਹਮਾ ਜੀ ਨੇ ਇਸ ਤਰ੍ਹਾਂ ਕਿਹਾ, ਆਪਣਾ ਸਰੀਰ ਸ੍ਰੀ ਗੁਰੂ ਅੰਗਦ ਦੇਵ ਜੀ ਵਿੱਚ ਪਲਟਾ ਦਿੱਤਾ ਹੈ। ਜੋ ਮਨ ਨੂੰ ਚੰਗਾ ਲੱਗਾ ਹੈ, ਉਸ ਨੂੰ ਸਥਾਪਿਤ ਕਰ ਦਿੱਤਾ ਹੈ। ਜਗਤ ਦੇ ਜਾਲ ਵਾਸਤੇ ਸੱਚਾ ਨਾਮ ਪ੍ਰਗਟ ਕੀਤਾ ਹੈ। ਹੁਣ ਆਪ ਜੀ ਸੱਚਖੰਡ ਚੱਲੋ। ਗੁਰੂ ਪਿਆਰਿਓ, ਇਹ ਬਚਨ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹਾਮੀ ਭਰੀ ਤੇ ਉਹਨਾਂ ਦੇ ਵਚਨਾਂ ਨੂੰ ਮੰਨ ਲਿਆ।
ਫਿਰ ਤਿੰਨੇ ਹੀ ਆਪਣੇ ਸਥਾਨ ਤੋਂ ਚਲੇ ਗਏ। ਗੁਰੂ ਜੀ ਪਿੱਛੇ ਆ ਕੇ ਸਧਾਰਨ ਨੂੰ ਮਿਲੇ ਤੇ ਉਸ ਨੂੰ ਜਗ੍ਹਾ ਵਿਖਾਉਣ ਚਲੇ ਗਏ। 8 ਵਿਘਿਆਂ ਦਾ ਇੱਕ ਖੇਤ ਸੀ। ਉੱਥੇ ਖੜੋ ਕੇ ਗੁਰੂ ਜੀ ਨੇ ਬਚਨ ਕੀਤਾ, ਵੇ ਸਧਾਰਨ ਸੁਣੋ, ਇੱਥੇ ਮੇਰੇ ਉੱਪਰ ਲੱਕੜਾਂ ਪਾ ਦੇਣੀਆਂ। ਜੇ ਕੋਈ ਰੋਕੇ ਕਿ ਕਿਸੇ ਹੋਰ ਥਾਂ ਲੈ ਜਾਣਾ ਹੈ ਤਾਂ ਉਸ ਦੀ ਗੱਲ ਨਹੀਂ ਮੰਨਣੀ, ਇਸ ਥਾਂ ਹੀ ਲਿਆਉਣਾ ਹੈ। ਗੁਰੂ ਜੀ ਉਸ ਨੂੰ ਚੰਗੀ ਤਰ੍ਹਾਂ ਸਮਝਾ ਕੇ ਫਿਰ ਨਗਰ ਦੇ ਵਿੱਚ ਆ ਕੇ ਪ੍ਰਵੇਸ਼ ਕੀਤਾ। ਪਿੱਪਲ ਦੇ ਵ੍ਰਕਸ਼ ਹੇਠ ਆ ਕੇ ਬੈਠ ਗਏ। ਸਾਰੇ ਸਿੱਖਾਂ ਤੇ ਸੇਵਕਾਂ ਨੂੰ ਦਰਸ਼ਨ ਦਿੱਤੇ। ਚਾਰ ਸੁੰਦਰ ਚਾਦਰਾਂ ਗੁਰੂ ਜੀ ਆਪਣੇ ਕੋਲ ਰੱਖਦੇ ਸਨ। ਦੋ ਚਾਦਰਾਂ ਧੋ ਕੇ ਸਾਫ਼ ਕਰਕੇ ਘਰ ਵਿੱਚ ਰੱਖਦੇ ਸਨ। ਦੋ ਚਾਦਰਾਂ ਗੁਰੂ ਜੀ ਸਰੀਰ ਉੱਤੇ ਪਹਿਨਦੇ ਸਨ। ਉਸ ਸਮੇਂ ਗੁਰੂ ਜੀ ਨੇ ਸਧਾਰਨ ਨੂੰ ਕਿਹਾ, ਜਲ ਵਿੱਚ ਜਾ ਕੇ ਕੱਪੜੇ ਧੋ ਕੇ ਲਿਆਓ। ਗੁਰੂ ਜੀ ਦੀ ਆਗਿਆ ਮੰਨ ਕੇ ਸਧਾਰਨ ਨੇ ਕੱਪੜਿਆਂ ਦੀ ਗੰਢ ਨੂੰ ਹੱਥ ਵਿੱਚ ਲਿਆ ਤੇ ਧੋਣ ਵਾਸਤੇ ਬਾਹਰ ਚਲਾ ਗਿਆ। ਦਿਲ ਵਿੱਚ ਬੜਾ ਪ੍ਰੇਮ ਧਾਰ ਕੇ ਉਸ ਨੇ ਚੰਗੀ ਤਰ੍ਹਾਂ ਕੱਪੜੇ ਸਾਫ਼ ਕੀਤੇ ਅਤੇ ਫਿਰ ਧੁੱਪ ਵਿੱਚ ਚੰਗੀ ਤਰ੍ਹਾਂ ਸੁਕਾਏ। ਕੱਪੜੇ ਲੈ ਕੇ ਜਦੋਂ ਸਧਾਰਨ ਕੋਲ ਆਇਆ ਤਾਂ ਉਹਨੂੰ ਵੇਖ ਕੇ ਗੁਰੂ ਜੀ ਬੋਲੇ, ਇਹਨਾਂ ਨੂੰ ਅੰਦਰ ਰੱਖੋ ਤੇ ਸਾਰੇ ਘਰ ਵਿੱਚ ਪੋਚਾ ਫੇਰੋ, ਹੇਠਾਂ ਉੱਪਰ ਸਾਰੇ ਸਫਾਈ ਕਰੋ। ਦਿਨ ਥੋੜਾ ਰਹਿ ਗਿਆ ਹੈ, ਇਸ ਲਈ ਦੇਰ ਨਾ ਕਰੋ। ਇਹ ਸੁਣ ਕੇ ਉਹ ਉੱਥੇ ਗਿਆ ਜਿੱਥੇ ਗੁਰੂ ਜੀ ਰਾਤ ਨੂੰ ਵਿਸਰਾਮ ਕਰਦੇ ਸਨ। ਬਹੁਤ ਲਗਨ ਤੇ ਪ੍ਰੀਤ ਨਾਲ ਉਸਨੇ ਝਾੜੂ ਫੇਰਿਆ, ਫਿਰ ਸਾਰੇ ਘਰ ਵਿੱਚ ਪੋਚਾ ਫੇਰਿਆ, ਹੇਠਾਂ ਉੱਪਰ ਸਾਰੇ ਸਫਾਈ ਕੀਤੀ। ਫਿਰ ਉੱਥੇ ਚਲਿਆ ਗਿਆ ਜਿੱਥੇ ਗੁਰੂ ਜੀ ਬੈਠੇ ਸਨ। ਹੱਥ ਜੋੜ ਕੇ ਆਖਿਆ, ਹੇ ਕਿਰਪਾ ਨਿਧਾਨ, ਘਰ ਨੂੰ ਵੇਖ ਲਓ, ਜੇ ਕਿਤੇ ਕਸਰ ਰਹਿ ਗਈ ਹੋਵੇ ਤਾਂ ਮੈਨੂੰ ਕਹੋ, ਮੈਨੂੰ ਸਮਝਾ ਦਿਓ, ਮੈਂ ਉਸ ਤਰ੍ਹਾਂ ਹੀ ਉਸ ਦਾ ਸੁਧਾਰ ਕਰ ਲਵਾਂਗਾ। ਇਹ ਸੁਣ ਕੇ ਕਿਰਪਾਲੂ ਗੁਰੂ ਜੀ ਉੱਠੇ, ਸੁੰਦਰ ਬਣਾਈ ਧਰਮਸ਼ਾਲਾ ਨੂੰ ਵੇਖਣ ਚਲੇ ਗਏ। ਸਧਾਰਨ ਉੱਤੇ ਗੁਰੂ ਜੀ ਖੁਸ਼ ਹੋਏ ਤੇ ਉਸ ਦੇ ਭਰਮ ਦੂਰ ਕਰਕੇ ਆਤਮ ਗਿਆਨ ਦਿੱਤਾ। ਫਿਰ ਪਿੱਪਲ ਦੀ ਛਾਂ ਹੇਠ ਆ ਗਏ। ਜਦ ਬੈਠ ਗਏ ਤਾਂ ਸਿੱਖਾਂ ਦੀ ਸਭਾ ਸੁਹਾਵਣੀ ਹੋ ਗਈ। ਪ੍ਰਭੂ ਦੇ ਨਾਮ ਦੇ ਪ੍ਰਤਾਪ ਦਾ ਕੀਰਤਨ ਹੋ ਰਿਹਾ ਸੀ, ਜਿਸ ਨੂੰ ਸੁਣ ਕੇ ਪਾਪ ਮਿਟ ਰਹੇ ਸਨ। ਨਿਤ ਪ੍ਰਤ ਜਿਵੇਂ ਵਿਵਹਾਰ ਸੀ, ਉਸ ਤਰ੍ਹਾਂ ਹੀ ਚੱਲਿਆ ਜਾ ਰਿਹਾ ਸੀ। ਸਵਾ ਪਹਿਰ ਰਾਤ ਰਹਿੰਦਿਆਂ ਗੁਰੂ ਜੀ ਇਸ਼ਨਾਨ ਕਰਕੇ ਬੈਠ ਜਾਂਦੇ ਸਨ। ਕੋਮਲ ਮਿੱਠੀਆਂ ਧੁਨਾਂ ਅਤੇ ਰਾਗਾਂ ਵਿੱਚ ਫਿਰ ਬਹੁਤ ਭਾਰੀ ਕੀਰਤਨ ਹੁੰਦਾ ਸੀ। ਫਿਰ ਬਾਣੀ ਨਾਮ ਦਾ ਜਾਪ ਤੇ ਸੇਵਾ ਕਰਕੇ ਗਿਆਨ ਵਿੱਚ ਧਿਆਨ ਲਗਾਉਂਦੇ ਸਨ। ਸਿੱਖ ਬੈਠ ਕੇ ਚੰਗੀ ਤਰ੍ਹਾਂ ਗਾਇਨ ਕਰਦੇ ਸਨ, ਹੱਥਾਂ ਨਾਲ ਤਾਰਾਂ ਵਾਲਾ ਸਾਜ਼ ਵਜਾਉਂਦੇ ਸਨ। ਆਨੰਦਿਤ ਹੋ ਕੇ ਕਈ ਤਰ੍ਹਾਂ ਦੇ ਉਤਸਵ ਮਨਾਉਂਦੇ ਸਨ। ਇੱਕ ਓੰਕਾਰ ਦੀ ਪ੍ਰੀਤ ਵਿੱਚ ਸਰਣਸਾਰ ਹੋ ਰਹੇ ਸਨ। ਦਿਨ ਰਾਤ ਹਿਰਦਾ ਪ੍ਰੇਮ ਨਾਲ ਭਰਿਆ ਰਹਿੰਦਾ ਸੀ। ਗੁਰੂ ਜੀ ਦੇ ਦਰਸ਼ਨ ਕਰਨ ਨਾਲ ਮਲੀਨਤਾ ਦੂਰ ਹੁੰਦੀ ਸੀ। 9 ਤਰ੍ਹਾਂ ਦੀ ਭਗਤੀ ਹਿਰਦੇ ਵਿੱਚ ਜਾਗਦੀ ਸੀ। ਸਾਰੇ ਇੱਕ ਰੰਗ ਵਿੱਚ ਰੰਗੇ ਹੋਏ ਸਨ। ਦ્વੈਤ ਭਾਵਨਾ ਕਦੀ ਵੀ ਹਿਰਦੇ ਵਿੱਚ ਆਉਂਦੀ ਹੀ ਨਹੀਂ ਸੀ। ਸਿੱਖ ਇੰਨੇ ਪਰੋਪਕਾਰੀ ਹੋ ਗਏ ਸਨ ਜਿਵੇਂ ਧਰਮ ਦੇ ਰੁੱਖ ਬਣ ਗਏ ਹੋਣ। ਜਿਵੇਂ ਮੱਛੀ ਦਾ ਪਾਣੀ ਹੀ ਪ੍ਰੀਤ ਆਧਾਰ ਹੈ, ਚਾਤਰਿਕ ਵਾਂਗ ਨਾਮ ਜਪਦੇ ਸਨ। ਸਿੱਖ ਦਿਨ ਰਾਤ ਗਿਆਨ ਵਿੱਚ ਬਤੀਤ ਕਰਦੇ ਸਨ। ਹਿਰਦੇ ਵਿੱਚ ਇਸ ਤਰ੍ਹਾਂ ਧਿਆਨ ਜੋੜਿਆ ਹੈ ਜਿਵੇਂ ਚਕੌਰ ਚੰਨ ਨਾਲ ਜੋੜਦੀ ਹੈ। ਅੱਖਾਂ ਭੰਵਰੇ ਤੇ ਗੁਰੂ ਜੀ ਦੇ ਚਰਨ ਕਮਲ ਫੁੱਲ ਹਨ। ਹਿਰਦਾ ਇਤਨਾ ਸਾਫ਼ ਹੈ ਜਿਵੇਂ ਗੰਗਾ ਦਾ ਪਾਣੀ। ਪਰਾਈ ਪੀੜਾ ਭਰਾਵਾਂ ਵਾਂਗ ਦੂਰ ਕਰਦੇ ਹਨ। ਕੀਰਤਨ ਕਰਦੇ ਸਮੇਂ ਤਨ ਪੁਲਕਾਵਲੀ ਵਿੱਚ ਇਸ ਤਰ੍ਹਾਂ ਆਉਂਦਾ ਹੈ ਜਿਵੇਂ ਪਰਮ ਆਨੰਦ ਵਿੱਚ ਬਿਰਾਜੇ ਹੋਣ। ਹਿਰਦੇ ਵਿੱਚ ਪ੍ਰੇਮ ਧਾਰਨਾ ਕਰਕੇ ਸੇਵਾ ਕਰਦੇ ਹਨ। ਪ੍ਰਭੂ ਦੀ ਕਿਰਪਾ ਨਾਲ ਪਰਮ ਪਦਵੀ ਪਾਉਂਦੇ ਹਨ। ਉਹਨਾਂ ਸਿੱਖਾਂ ਦੀ ਮਹਿਮਾ ਕੀ ਕਰਨੀ ਜਿਹੜੇ ਗੁਰੂ ਜੀ ਦੀ ਹਜ਼ੂਰੀ ਵਿੱਚ ਰਹਿੰਦੇ ਹਨ। ਗੁਰੂ ਜੀ ਦਾ ਪ੍ਰਤਾਪ ਵੇਖ ਕੇ ਕਲਯੁਗ ਵੀ ਨਿਰਬਲ ਪੁਰਖ ਵਾਂਗ ਦੁਰਬਲ ਹੋ ਕੇ ਬੁਰੇ ਹਾਲ ਹੋ ਗਿਆ ਹੈ। ਜੱਗ ਵਿੱਚ ਜਿੰਨੇ ਵੀ ਗਿਆਨ ਵਿਰੋਧੀ ਹਨ, ਸਾਰਿਆਂ ਨੂੰ ਚਿੰਤਾ ਪੈ ਗਈ ਹੈ। ਗੁਰੂ ਜੀ ਦੇ ਦਰਸ਼ਨ ਸਮੁੰਦਰ ਵਾਂਗ ਹਨ, ਜਿਸ ਵਿੱਚ ਭਗਤੀ ਰੂਪ ਲਹਿਰਾਂ ਉੱਠਦੀਆਂ ਹਨ। ਇਹ ਸਮੁੰਦਰ ਹਿਰਦੇ ਵਿੱਚ ਗਿਆਨ ਰੂਪੀ ਚੰਦਰਮਾ ਸਮਾਨ ਹੈ, ਜਿਸ ਤੋਂ ਮੋਹ ਰੂਪੀ ਧੁੱਪ ਦੀ ਪੀੜ ਦੂਰ ਹੁੰਦੀ ਹੈ। ਉਸ ਰਾਤ ਗੁਰੂ ਜੀ ਪਹਿਲਾਂ ਵਾਂਗ ਹੀ ਜਾਗੇ ਤੇ ਇਸ਼ਨਾਨ ਕੀਤਾ। ਫਿਰ ਸਾਰੇ ਸਿੱਖ ਆ ਕੇ ਮਿਲ ਪਏ। ਕੀਰਤਨ ਦੀ ਸੁੰਦਰ ਧੁਨ ਵੱਜ ਰਹੀ ਸੀ, ਜਿਹੜੇ ਪ੍ਰੇਮ ਭਗਤੀ ਅਤੇ ਗਿਆਨ ਵਿੱਚ ਪੂਰੀ ਸੀ। ਹਿਰਦੇ ਵਿੱਚ ਆਨੰਦ ਵਧਾ ਕੇ ਪ੍ਰੇਮ ਨਾਲ ਭਰੇ ਸਨ। ਕਈ ਸੁਣ ਰਹੇ ਸਨ ਤੇ ਕਈ ਮੁਖ ਨਾਲ ਗਾਇਨ ਕਰ ਰਹੇ ਸਨ।
ਗੁਰੂ ਜੀ ਉਸ ਸਮੇਂ ਬੈਠੇ ਹੋਏ ਸਨ। ਉਹ ਆਪਣੇ ਦੋਨੋਂ ਨੈਣ ਬੰਦ ਕਰਕੇ ਸੁਣ ਰਹੇ ਸਨ। ਅਖੰਡ ਰੂਪ ਗੁਰੂ ਜੀ ਦੀ ਸਮਾਧੀ ਲੱਗ ਗਈ, ਜਿਸ ਤੋਂ ਪਤਾ ਲੱਗ ਰਿਹਾ ਸੀ ਕਿ ਅਨੁਪਮ ਆਨੰਦ ਲੈ ਰਹੇ ਹਨ। ਸਾਰੇ ਅੰਗ ਅਡੋਲ ਸਨ। ਜਦ ਇਸ ਤਰ੍ਹਾਂ ਹੀ 8 ਘੜੀਆਂ ਬੀਤ ਗਈਆਂ ਤਾਂ ਦੋਨੇ ਸੁੰਦਰ ਨੈਣ ਖੋਲ ਕੇ ਪਾਪਾਂ ਦੇ ਨਾਸ ਕਰਤਾ ਗੁਰੂ ਜੀ ਖੁਸ਼ ਹੋ ਕੇ ਬੋਲੇ, ਅੱਜ ਸਾਡੇ ਸਮਾਉਣ ਦਾ ਸੋਹਣਾ ਦਿਨ ਆਇਆ ਹੈ। ਕਿਸੇ ਦੇਰ ਬਗੈਰ ਸਾਰੀ ਸਮੱਗਰੀ ਲਿਆਓ। ਫੁੱਲ, ਕਪੂਰ, ਚੰਦਨ, ਡੱਬ, ਚੰਗਾ ਖੁਸ਼ਬੂਦਾਰ ਗੁਲਾਬ, ਸਭ ਵਸਤੂਆਂ ਲਿਆਓ। ਸਾਰੇ ਪ੍ਰਸੰਨ ਹੋਵੋ ਤੇ ਕਿਸੇ ਤਰ੍ਹਾਂ ਦਾ ਸੋਗ ਨਾ ਮਨਾਓ। ਗੁਰੂ ਜੀ ਦੇ ਇਹ ਕੋਮਲ ਵਚਨ ਸੁਣ ਕੇ ਸਾਰਿਆਂ ਸਿੱਖਾਂ ਦੀ ਅੱਖਾਂ ਵਿੱਚ ਜਲ ਭਰ ਆਇਆ। ਸਾਰੇ ਨਗਰ ਵਿੱਚ ਰੌਲਾ ਪੈ ਗਿਆ। ਲੋਕ ਜਿੱਥੇ ਕਿੱਥੇ ਵੀ ਸਨ, ਉਹ ਬਹੁਤ ਉਦਾਸ ਹੋ ਗਏ। ਗੁਰੂ ਜੀ ਨੇ ਇਸ ਜਹਾਨ ਤੋਂ ਜਾਣ ਦੀ ਵਿਧੀ ਬਣਾਈ ਹੈ। ਸਾਰੇ ਨਗਰ ਵਿੱਚ ਇਹ ਗੱਲ ਪ੍ਰਗਟ ਹੋ ਗਈ ਤੇ ਬਹੁਤ ਲੋਕ ਜਾਣ ਗਏ। ਸੁਣ ਸੁਣ ਕੇ ਲੋਕ ਭੱਜੇ ਆ ਰਹੇ ਸਨ, ਦਰਸ਼ਨ ਕਰਕੇ ਜਨਮਾਂ ਦੇ ਫਲ ਪਾ ਰਹੇ ਸਨ। ਕਈ ਘੋੜਿਆਂ ਉੱਤੇ ਸਵਾਰ ਸਨ ਅਤੇ ਉਹ ਘੋੜੇ ਦੌੜਾ ਦੌੜਾ ਕੇ ਲਿਆਏ ਸਨ। ਚਾਰੇ ਵਰਣ ਹਿੰਦੂ ਅਤੇ ਮੁਸਲਮਾਨ ਗੁਰੂ ਜੀ ਦਾ ਜਸ ਕਰਦੇ ਆ ਰਹੇ ਸਨ। ਇੱਕ ਵਾਰ ਦੁਰਲਭ ਦਰਸ਼ਨ ਹੋ ਜਾਣ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਅਸੰਖ ਪਾਪ ਮਿਟ ਜਾਂਦੇ ਹਨ। ਜਿੱਥੇ ਜਿੱਥੇ ਇਹ ਖਬਰ ਪਹੁੰਚੀ, ਆਪਣੇ ਕੰਮ ਵਿੱਚੇ ਛੱਡ ਕੇ ਸਾਰੇ ਚੱਲ ਕੇ ਆ ਰਹੇ ਸਨ। ਪਰ ਗੁਰੂ ਜੀ, ਜਿਨ੍ਹਾਂ ਦਾ ਨਾਮ ਸੰਸਾਰਿਕ ਰੋਗਾਂ ਵਾਸਤੇ ਚੂਰਨ ਵਾਂਗ ਹੈ, ਧਰਮਸ਼ਾਲਾ ਵਿੱਚ ਬੈਠੇ ਸਨ। ਬੜੀ ਵੱਡੀ ਭੀੜ ਲੱਗ ਗਈ ਸੀ। ਸਭ ਲੋਕ ਧੰਨ ਧੰਨ ਕਹਿ ਰਹੇ ਸਨ। ਗੁਰੂ ਜੀ ਦੇ ਮੁਖ ਤੇ ਲਾਲੀ ਆਈ ਹੋਈ ਸੀ, ਜਿਵੇਂ ਸੂਰਜ ਦੇ ਚੜ੍ਹਨ ਤੇ ਲਾਲੀ ਬੜੀ ਮਨੋਹਰ ਸੋਭਦੀ ਹੈ। ਸਿੱਖ ਸੇਵਕ ਚਾਰੇ ਪਾਸੇ ਖੜੇ ਸਨ। ਗੁਰੂ ਜੀ ਦਾ ਕਮਲ ਰੂਪੀ ਮੁਖੜਾ ਹੀ ਜਿਨ੍ਹਾਂ ਦਾ ਆਧਾਰ ਸੀ। ਗੁਰੂ ਜੀ ਧੀਰਜ ਨਾਲ ਇੱਕ ਰਸ ਸ਼ਾਂਤ ਬੈਠੇ ਸਨ। ਸਿੱਖ ਸੇਵਕ ਮਾਨੋ ਬਹੁਤ ਵੈਰਾਗਮਈ ਸਰੀਰ ਧਾਰਨ ਕਰਕੇ ਖੜੇ ਸਨ। ਉਸ ਸਮੇਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਹੇ ਸਧਾਰਨ, ਉੱਠੋ ਤੇ ਛੇਤੀ ਜਾਓ। ਸ੍ਰੀ ਚੰਦ ਅਤੇ ਲక్ష్ਮੀ ਦਾਸ ਨੂੰ ਬੁਲਾ ਕੇ ਮੇਰੇ ਕੋਲ ਲਿਆਓ।
ਆਗਿਆ ਸੁਣ ਕੇ ਸਧਾਰਨ ਗਿਆ, ਗੁਰੂ ਜੀ ਦੇ ਸੁਪੁੱਤਰਾਂ ਅੱਗੇ ਜਾ ਕੇ ਖੜਾ ਹੋ ਗਿਆ। ਹੱਥ ਜੋੜ ਕੇ ਬੋਲਿਆ, ਗੁਰੂ ਜੀ ਦੀ ਅੱਜ ਸਮਾਉਣ ਦੀ ਤਿਆਰੀ ਹੈ, ਤੁਹਾਨੂੰ ਆਪਣੇ ਕੋਲ ਬੁਲਾਇਆ ਹੈ, ਉਹਨਾਂ ਦੀ ਹਜ਼ੂਰੀ ਵਿੱਚ ਚੱਲੋ, ਦੇਰ ਨਾ ਕਰੋ। ਭਾਈ ਸਧਾਰਨ ਦੀ ਗੱਲ ਸੁਣ ਕੇ ਉਹ ਇਸ ਤਰ੍ਹਾਂ ਬੋਲੇ, ਅਚਾਨਕ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਉਹ ਤਾਂ ਸੁੱਖ ਤੇ ਆਨੰਦ ਵਿੱਚ ਬੈਠੇ ਹਨ, ਸਾਨੂੰ ਯਕੀਨ ਨਹੀਂ ਹੁੰਦਾ। ਆਕਾਸ਼ ਦੇ ਫੁੱਲਾਂ ਦੀ ਸੁਗੰਧੀ ਵਾਂਗ ਇਹ ਗੱਲ ਨਾ ਮੰਨਣ ਯੋਗ ਹੈ। ਇਹ ਸੁਣ ਕੇ ਸਧਾਰਨ ਵਾਪਸ ਆ ਗਿਆ। ਜੋ ਕੁਝ ਉਹਨਾਂ ਨੇ ਕਿਹਾ ਸੀ ਉਹ ਗੁਰੂ ਜੀ ਨੂੰ ਦੱਸ ਦਿੱਤਾ। ਸੇਵਕਾਂ ਦੀਆਂ ਅੱਖਾਂ ਵਿੱਚ ਜਲ ਭਰ ਆਇਆ ਸੀ। ਗੁਰੂ ਜੀ ਦੇ ਦਰਸ਼ਨ ਕਰਕੇ ਜਲ ਵਹੀ ਜਾ ਰਿਹਾ ਸੀ। ਉਸ ਵਕਤ ਕੀਰਤਨ ਦੀ ਧੁਨ ਗੂੰਜ ਰਹੀ ਸੀ, ਜਿਸ ਨੂੰ ਸੁਣ ਕੇ ਪੱਥਰ ਦਿਲ ਇਨਸਾਨ ਵੀ ਪਿਘਲਦੇ ਜਾ ਰਹੇ ਸਨ। ਫਿਰ ਉਹਨਾਂ ਨੇ ਧਰਤੀ ਤੇ ਪੋਚਾ ਫਿਰਵਾ ਕੇ ਉੱਤੇ ਡੱਬ ਵਿਛਵਾ ਦਿੱਤੀ। ਚਾਰੇ ਚਫੇਰੇ ਜੈ ਜੈਕਾਰ ਦੀ ਆਵਾਜ਼ ਉੱਠੀ। ਹੈਰਾਨ ਹੋ ਕੇ ਧੰਨ ਧੰਨ ਕਹਿ ਰਹੇ ਸਨ। ਮਾਤਾ ਸੁਲੱਖਣੀ ਜੀ ਵੀ ਕੋਲ ਆ ਗਏ। ਹਿਰਦੇ ਵਿੱਚ ਵਿਸ਼ਾਲ ਸਰਧਾ ਉਪਜੀ, ਅੱਖਾਂ ਵਿੱਚ ਜਲ ਭਰ ਆਇਆ। ਉਸ ਸਮੇਂ ਜਦ ਗੁਰੂ ਜੀ ਨੂੰ ਮੱਥਾ ਟੇਕਣ ਆਏ ਤਾਂ ਗੁਰੂ ਜੀ ਨੇ ਉਹਨਾਂ ਨੂੰ ਆਉਂਦੇ ਵੇਖਿਆ ਤਾਂ ਬੜੇ ਸੁੱਖ ਦੇਣ ਵਾਲੇ ਬਚਨ ਕਹੇ, ਜੋ ਵੀ ਤੁਹਾਡੇ ਦਿਲ ਵਿੱਚ ਕੋਈ ਅਭਿਲਾਸ਼ਾ ਹੈ ਤਾਂ ਦੱਸੋ। ਅੰਤ ਸਮੇਂ ਮਿਲ ਕੇ ਕੁਝ ਨਹੀਂ ਕਿਹਾ ਸੀ, ਪਿੱਛੋਂ ਇਹ ਗੱਲ ਨਹੀਂ ਕਹਿਣੀ। ਗੁਰੂ ਜੀ ਦੀ ਇਹ ਗੱਲ ਸੁਣ ਕੇ ਮਾਤਾ ਜੀ ਸਨਿਮਰ ਹੋ ਗਏ ਤੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਬੋਲੇ, ਹੇ ਪ੍ਰਭੂ ਜੀ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਉਸ ਤਰ੍ਹਾਂ ਹੀ ਕਰੋ। ਹੇ ਕਿਰਪਾ ਨਿਧਾਨ, ਇਹ ਸਭ ਕੁਝ ਤੁਹਾਡੇ ਹੱਥ ਵੱਸ ਹੈ। ਤੁਸੀਂ ਤਿੰਨਾਂ ਲੋਕਾਂ ਨੂੰ ਮਾਰਨ ਤੇ ਰਚਣ ਵਾਲੇ ਹੋ। ਸਰੀਰ ਛੱਡਣਾ ਤੇ ਜਿਹੜਾ ਜੀਵਨ ਹੈ, ਇਹ ਸਭ ਕੁਝ ਆਪ ਜੀ ਦੀ ਆਗਿਆ ਅਨੁਸਾਰ ਹੈ। ਗੁਰੂ ਪਿਆਰਿਓ, ਮਾਤਾ ਸੁਲੱਖਣੀ ਜੀ ਦੀ ਦੀਨਤਾ ਵੇਖ ਕੇ ਗੁਰੂ ਜੀ ਨੇ ਬੜੇ ਧਿਆਨ ਨਾਲ ਉਹਨਾਂ ਦੇ ਬਚਨ ਸੁਣੇ। ਫਿਰ ਸਿੱਖ ਸੇਵਕਾਂ ਨੂੰ ਗੁਰੂ ਜੀ ਨੇ ਬਚਨ ਕੀਤੇ, ਤੁਸੀਂ ਸੁੰਦਰ ਬਚਨ ਕਹੇ ਹਨ, ਤੁਸੀਂ ਸਮੱਗਰੀ ਤਿਆਰ ਕਰੋ। ਅਸੀਂ ਕਹਿੰਦੇ ਹਾਂ ਦਸਵੀਂ ਵਾਲੇ ਦਿਨ ਤਿਆਰੀ ਕਰਾਂਗੇ। ਇਹ ਸਾਰੀ ਸਮੱਗਰੀ ਚੁੱਕ ਕੇ ਰੱਖ ਲਓ। ਸਭ ਗੁਲਾਬ ਚੰਦਨ, ਸੁਗੰਧੀ ਆਦਿ ਚੁੱਕ ਲੈ ਗਏ। ਸਾਰੀਆਂ ਵਸਤੂਆਂ ਨੂੰ ਇੱਕ ਜਗ੍ਹਾ ਰਖਵਾ ਦਿੱਤਾ। ਇਸ ਤਰ੍ਹਾਂ ਸੁਣ ਕੇ ਸਭ ਬੜੇ ਪ੍ਰਸੰਨ ਹੋਏ ਤੇ ਦਿਲ ਵਿੱਚ ਬਹੁਤ ਸੁੱਖ ਪਾਇਆ। ਚਾਰੇ ਪਾਸੇ ਧੰਨ ਧੰਨ ਜੈ ਜੈਕਾਰ ਹੋ ਰਹੀ ਸੀ ਤੇ ਸਾਰੇ ਜਣੇ ਮਿਲ ਕੇ ਕਹਿ ਰਹੇ ਸਨ, 4 ਦਿਨ ਦਰਸ਼ਨ ਕਰਾਂਗੇ। ਸਾਰੇ ਸਿੱਖ ਸੇਵਕ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਹੀ ਰਹਿ ਗਏ ਤੇ ਸ਼ਬਦ ਪੜ੍ਹ ਕੇ ਫਿਰ ਵਿਚਾਰ ਕਰਦੇ ਸਨ। ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੇ ਸਨ, ਸੁੱਖ ਪਾਉਂਦੇ ਸਨ ਤੇ ਦੁੱਖਾਂ ਦਾ ਨਾਸ ਕਰਵਾਉਂਦੇ ਸਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।